ਅੱਜ ਵੀਰ ਜੀ ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਕਿਸਾਨ ਇੱਥੇ ਅੱਜ ਵੱਡੀ ਗਿਣਤੀ 'ਚ ਪਹੁੰਚ ਰਹੇ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਹਾਂਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਹਾਂਦੇ ਜਾਣੇ।
ਗੱਲ
ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਕਰਨੈਲ ਸਿੰਘ ਭੋਲਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜਰਨਲ ਸਕੱਤਰ ਫਿਰੋਜ਼ਪੁਰ ਜੀ।
ਤੇ ਕਿਵੇਂ ਮੋਰਚਾ ਚੱਲ ਰਿਹਾ ਅੱਜ, ਕਿਹੜੇ ਸਬੰਧ ਚ ਇੰਨਾ ਭਾਰੀ ਕਾਫਲਾ ਲੈ ਕੇ?
ਅੱਜ ਜਿਹੜਾ ਵਰ੍ਹੇਗੰਢ ਦਾ ਜਿਹੜਾ ਵਰ੍ਹੇਗੰਢ ਦਾ, ਉਹਦੇ ਚ ਅੱਜ 200 ਦਿਨ ਪੂਰਾ ਕਰਕੇ ਉਹਦੇ ਸ਼ਾਮਲ ਹੋਏ ਆ ਫਿਰੋਜ਼ਪੁਰ ਜ਼ਿਲ੍ਹੇ ਤੋਂ, ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਅੱਜ ਸੱਦੇ ਤੇ, ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇੱਥੇ ਸ਼ਾਮਲ ਹੋਏ ਆ।
ਇੱਥੇ ਰੁਕ ਗਾਣਾ ਤੁਰੋ।
ਇਹਨੂੰ ਇਕੱਠ ਨੂੰ ਬੁਲੰਦ ਹੌਸਲੇ 'ਚ ਵਧਾਉਣ ਦੇ ਵਾਸਤੇ ਅੱਜ ਇੱਥੇ ਆਏ ਆ, ਜਿਹੜਾ ਕੱਲ੍ਹ ਨੂੰ ਲੜਾਈ ਆ ਵੀ ਜਿਹੜੀ ਸੈਂਟਰ ਸਰਕਾਰ ਨਾਲ ਵੱਧ ਚੜ੍ਹ ਕੇ ਲੜ ਸਕੀਏ। ਇਹ ਕਿਸਾਨ ਅੱਜ ਇੱਥੇ ਇੰਨਾ ਵੀ ਵਿਖਾਉਣਗੇ ਇਕੱਠ ਵੀ ਜਿਹੜਾ ਸੈਂਟਰ ਸਰਕਾਰ ਦੇ ਕੰਨਾਂ ਤੱਕ ਗੂੰਜ ਅੱਪੜ ਜੇਗੀ ਵੀ ਅੱਜ ਇੱਥੋਂ ਇੰਨਾ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਸਭ ਏਕਤਾ ਕਰਕੇ ਇਕੱਠੇ ਹੋਏ ਆ ਤੇ ਅਗਾਂਹ ਕੱਲ੍ਹ ਨੂੰ ਮੋਦੀ ਸਰਕਾਰ ਨੂੰ ਨੱਥ ਪਾਉਣ ਵਾਸਤੇ ਇੱਥੇ ਅੱਜ ਆਏ ਆ ਜੀ।
ਧੰਨਵਾਦ ਜੀ। ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਨਿਸ਼ਾਨਦੀਪ ਸਿੰਘ ਬੰਡਾਲਾ ਜੀ, ਇਕਾਈ ਪ੍ਰਧਾਨ ਪਿੰਡ ਬੰਡਾਲਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ, ਕਿਵੇਂ ਦਾ ਮੋਰਚਾ ਚੱਲ ਰਿਹਾ?
ਸਾਡੀ ਇਹ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੀ ਵਾਰੀ ਚੱਲ ਰਹੀ ਆ, ਸਾਡੇ ਪਿੰਡ ਦੀ ਵਾਰੀ 24 ਅਗਸਤ ਤੋਂ ਸੀ, ਜੋ ਅੱਜ ਖਤਮ ਹੋ ਜਾਣੀ ਆ। ਅੱਗੇ ਜੋ ਨਵਾਂ ਪਿੰਡ ਆਊਗਾ, ਉਹਨਾਂ ਦੀ ਵਾਰੀ ਸ਼ੁਰੂ ਹੋਣੀ ਆ। ਅੱਜ ਆ ਜਿਹੜਾ ਇੱਥੇ 200 ਦਿਨ ਪੂਰਾ ਹੋਇਆ ਵਾ ਮੋਰਚੇ ਦਾ, ਅੱਜ ਇੱਥੇ ਸਟੇਜ ਲਾਈ ਗਈ ਆ। ਵੱਡੇ ਆਗੂਆਂ ਵੱਲੋਂ ਦੱਸਿਆ ਜਾਊਗਾ ਕਿ 200 ਦਿਨ ਦੇ ਵਿੱਚ ਅਸੀਂ ਕੀ ਪ੍ਰਾਪਤੀ ਕੀਤੀ ਆ, ਕੀ ਸਾਡੀ ਸਰਕਾਰ ਨਾਲ ਗੱਲ ਹੋਈ ਆ, ਕੀ ਸਾਡੀਆਂ ਮੰਗਾਂ ਵਾ, ਉਹਨੂੰ ਵਿਸਤਾਰਪੂਰਵਕ ਵੱਡੇ ਆਗੂਆਂ ਤੋਂ ਅੱਜ ਜਿਹੜੇ ਲੋਕ ਆ ਸਾਰੇ ਸਰਵਣ ਕਰਨਗੇ। ਇਸੇ ਲਈ ਅੱਜ ਵੱਡਾ ਇਕੱਠ ਰੱਖਿਆ ਗਿਆ ਕਿ ਸਰਕਾਰ ਨੂੰ ਸੰਦੇਸ਼ ਜਾਏਗਾ ਕਿ ਇਹ ਲੋਕ ਆ ਜਿਹੜੇ ਹਜੇ ਵੀ ਇਕੱਠੇ ਆ, ਚਾਹੇ ਇੱਥੇ ਥੋੜ੍ਹੇ ਲੋਕ ਬਹਿ ਕੇ ਮਤਲਬ ਪ੍ਰਦਰਸ਼ਨ ਕਰ ਰਹੇ ਸੀ, ਜਦੋਂ ਵੀ ਇੱਥੋਂ ਵੀ ਵੱਡਾ ਸੰਦੇਸ਼ ਸੱਦਾ ਜਾਊਗਾ, ਲੋਕ ਉਸੇ ਵੇਲੇ ਆ ਕੇ ਇੱਥੇ ਇਕੱਠ ਵਧਾਉਂਦੇ ਆ, ਇਹ ਸਰਕਾਰ ਨੂੰ ਆਪਣਾ ਪ੍ਰਦਰਸ਼ਨ ਦਿਖਾਉਂਦੇ ਆ। ਅੱਜ ਵੀ ਉਹ 200 ਦਿਨ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੀ, ਸਟੇਜ ਵੱਲ ਨੂੰ ਜਾ ਰਹੇ ਆ। ਇਹ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਦੀ ਪੂਰੀ ਟੀਮ ਆ ਜ਼ਿਲ੍ਹੇ ਦੀ, ਤੇ ਸਾਰੇ ਸੂਬੇ ਦੇ ਆਗੂ ਵੀ ਸਾਡੇ ਨਾਲ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।